ਵਿੱਚ ਜਦ ਮੈਂ ਨੱਚਾਂ, ਸੂਰਜ ਵੀ ਮੱਥਾ ਟੇਕਦਾ। ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜ ਵੇਖਦਾ। ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜ ਖੜ ਵੇਖਦਾ। ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜ ਖੜ ਵੇਖਦਾ।
ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ।
ਮਾਪਿਆਂ ਨੇ ਪਾਏ ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਉਹਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ।
ਮੇਰੀ ਸੱਸ ਬੜੀ ਕੁਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ। ਮੇਰੀ ਸੱਸ ਬੜੀ ਕੁਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ। ਮੈਂ ਵੀ ਜੁੱਤੀ ਪਾਉਣੀ ਐ, ਮੁੰਡਿਆ ਰਾਜੀ ਰਹਿ ਜਾਂ ਗੁੱਸੇ ਤੇਰੀ ਮਾਂ ਖੜਕਾਉਣੀ ਐ। ਮੁੰਡਿਆ ਰਾਜੀ ਰਹਿ ਜਾਂ ਗੁੱਸੇ ਤੇਰੀ ਮਾਂ ਖੜਕਾਉਣੀ ਐ, ਉਹਦੀ ਤੌਣੀ ਲਾਉਣੀ ਐ।
ਨਿੱਕੇ ਹੁੰਦੇ ਮੈਂ ਰਹਿੰਦੀ ਨਾਨਕੇ, ਖਾਂਦੀ ਲੱਡੂ ਪੇੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ, ਵੱਜੇ ਢੋਲਕੀ ਗਵਾਂਢੀਆਂ ਦੇ ਵਿਹੜੇ। ਸੱਸੇ ਨੀ ਮੈਨੂੰ ਨੱਚ ਲੈਣ ਦੇ, ਵੱਜੇ ਢੋਲਕੀ ਗਵਾਂਢੀਆਂ ਦੇ ਵਿਹੜੇ। ਸੱਸੇ ਨੀ ਮੈਨੂੰ ਨੱਚ ਲੈਣ ਦੇ।
ਮੇਰੀ ਸੱਸ ਕਰੇ ਚਤਰਾਈ ਕੁੜੀਓ, ਮੇਲਾ ਵੇਖ ਪੁੰਨਿਆਂ ਦਾ ਆਈ ਕੁੜੀਓ। ਨੀ ਮੈਂ ਪੁੱਛਿਆ ਬਥੇਰਾ, ਨੀ ਮੈਂ ਪੁੱਛਿਆ ਬਥੇਰਾ, ਚੱਲੇ ਚਾਲ ਕੋਈ ਨਾ। ਜਿਹਦੀ ਸੱਸ ਮੁਟਿਆਰ ਉਹਦਾ ਹਾਲ ਕੋਈ ਨਾ, ਜਿਹਦੀ ਸੱਸ ਮੁਟਿਆਰ ਉਹਦਾ ਹਾਲ ਕੋਈ ਨਾ। ਨੀ ਬੜਾ ਪਾਪੀ, ਨਾਲੇ ਮਾਰੇ ਅੱਖੀਆਂ, ਨਾਲੇ ਅੱਖੇ ਚਾਰਤੀ। ਨੀ ਉਹ ਸ਼ਹਿਰ ਗਿਆ, ਨੀ ਉਹ ਕੱਜਲ ਲਿਆਇਆ, ਨੀ ਉਹ ਮੈਨੂੰ ਕਹਿੰਦਾ, ਕੱਜਲ ਪਾ ਚਾਚੀ, ਨੀ ਅੱਖ
ਬੱਲੇ। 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 ਮਲਾ ਚਾਚੀ, ਕੱਜਲ ਪਾ ਚਾਚੀ, ਨੀ ਅੱਖ ਮਲਾ ਚਾਚੀ, ਕੱਜਲ ਪਾ ਚਾਚੀ, ਨੀ ਅੱਖ ਮਲਾ ਚਾਚੀ। ਚੂੜਾ ਵਿੱਚੋਂ ਨਿਕਲੀ ਜੂੰ, ਸੱਸੇ ਕੰਜਰੀਏ ਮੈਂ ਨਾ ਤੇਰੀ ਨੂੰਹ, ਸੱਸੇ ਕੰਜਰੀਏ ਮੈਂ ਨਾ ਤੇਰੀ ਨੂੰਹ, ਸੱਸੇ ਕੰਜਰੀਏ ਮੈਂ ਨਾ ਤੇਰੀ ਨੂੰਹ।
ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸਣਾ ਖੇਡਣਾ ਰਹਿ ਜਾਊਗਾ ਨੀ ਕੋਈ ਬੂਜੜ ਜਿਹਾ ਜੱਟ ਲੈ ਜਾਊਗਾ।
ਸੋਹਣੀ ਜਿਹੀ ਪੱਗ ਬੰਨ੍ਹਦਾ ਮੁੰਡਿਆ ਸੂਟਾਂ ਨਾਲ ਮਿਲਾ ਕੇ, ਵੇ ਸੋਹਣੇ ਸੋਹਣੇ ਪਾਉਨਾ ਕੱਪੜੇ, ਸੋਹਣੇ ਸੋਹਣੇ ਪਾਉਨਾ ਕੱਪੜੇ, ਪਾਉਣੀ ਬਾਂਹ ਰਖਵਾ ਕੇ ਤੈਂ ਮਨ ਮੋਹ ਲਿਆ ਵੇ, ਤੁਰਦਾ ਹੁਲਾਰਾ ਖਾ ਕੇ ਤੈਂ ਮਨ ਮੋਹ ਲਿਆ ਵੇ, ਤੁਰਦਾ ਹੁਲਾਰਾ ਖਾ ਕੇ ਫੜਿਆ ਹੋਇਆ।
ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀਂ, ਨੱਚਣਾ ਤਾਂ ਹੁਣ ਨੱਚ ਲੈ। ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀਂ, ਨੱਚਣਾ ਤਾਂ ਹੁਣ ਨੱਚ ਲੈ।
ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ।
ਦੇ ਰਾਈ ਰਾਈ ਰੂਈ ਵੇਚ ਕੇ ਮੈਂ ਪੋਲੀ ਨੱਥ ਕਰਾਈ, ਪੋਲੀ ਨੱਥ ਦਾ ਟੁੱਟਿਆ ਕੁੰਡਾ ਕਿਸੇ ਕੰਮ ਨਾ ਆਈ। ਪਾਸੇ ਹਟ ਜਾ ਸਾਡੀ ਰੇਲ ਗੱਡੀ ਆਈ,
ਆਈ, ਪਰੇ ਹਟ ਜਾ ਗੱਡੀ ਆਈ, ਪਾਸੇ ਹਟ ਜਾ ਜ਼ਾਲਮਾ ਸਾਡੀ
ਰੇਲ ਗੱਡੀ ਆਈ, ਪਾਸੇ ਹਟ ਜਾ ਜ਼ਾਲਮਾ ਸਾਡੀ ਰੇਲ ਗੱਡੀ ਆਈ।
ਗਾਰਾ ਭਾਂਤ ਭਾਂਤ ਦੀ ਇੱਟ ਲਵਾਈ, ਭਾਂਤ ਭਾਂਤ ਦਾ ਗਾਰਾ ਆਕੜ ਕਾਹਦੀ ਵੇ, ਐਡਾ ਫਿਰੇ ਕੁਆਰਾ ਆਕੜ ਕਾਹਦੀ ਵੇ, ਐਡਾ ਫਿਰੇ ਕੁਆਰਾ ਆਕੜ ਕਾਹਦੀ ਵੇ, ਐਡਾ ਫਿਰੇ ਕੁਆਰਾ।
ਪਾਥੀਆਂ ਪੱਥਦੀ ਦੇ।
ਮਾਂ ਮੇਰੇ ਇੱਥੇ, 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 ਇੱਥੇ ਠੂਹਾਂ ਲੜੇ ਮਾਂ ਮੇਰੇ ਇੱਥੇ, ਇੱਥੇ ਠੂਹਾਂ ਲੜੇ ਮਾਂ ਮੇਰੇ ਇੱਥੇ, ਇੱਥੇ ਠੂਹਾਂ ਲੜੇ ਮਾਂ ਮੇਰੇ ਇੱਥੇ।
ਸੋਨੇ ਦਾ ਤੇਰਾ ਹਲ ਵੇ ਗੱਭਰੂਆ, ਚਾਂਦੀ ਦੀ ਪੰਜਾਲੀ ਵੇ। ਸੋਨੇ ਦਾ ਤੇਰਾ ਹਲ ਵੇ ਗੱਭਰੂਆ, ਚਾਂਦੀ ਦੀ ਪੰਜਾਲੀ। ਜੇ ਤੂੰ ਵਿਗੜ ਗਿਆ ਮੈਂ ਵੀ ਬਾਰਾਂ ਤਾਲੀ, ਜੇ ਤੂੰ ਵਿਗੜ ਗਿਆ ਮੈਂ ਵੀ ਬਾਰਾਂ ਤਾਲੀ, ਜੇ ਤੂੰ ਵਿਗੜ ਗਿਆ। ਸਾਉਣ ਦੇ ਮਹੀਨੇ ਮੰਜੇ ਡਾਹੀਏ ਨਾ ਵੇ ਜੋੜ ਕੇ, ਵਗਣਗੇ ਪਰਨਾਲੇ ਪਾਣੀ ਲੈ ਜੂਗਾ ਵੇ ਰੋੜ੍ਹ ਕੇ। ਸਭ ਤੋਂ ਪਿਆਰੀ ਮੈਨੂੰ ਤੂੰ ਬੀਬੀ ਨਣਦੇ, ਤੇਰੇ ਤੋਂ ਪਿਆਰਾ ਤੇਰਾ ਵੀਰ ਨੀ। ਜਦ ਗੱਲਾਂ ਕਰਦਾ ਦੰਦਾਂ ਦਾ ਹੱਸਦਾ ਪੇੜ ਨੀ, ਜਦ ਗੱਲਾਂ ਕਰਦਾ ਦੰਦਾਂ ਦਾ ਹੱਸਦਾ ਪੇੜ ਨੀ। ਸੱਸ ਮੇਰੀ ਨੇ ਮੁੰਡੇ ਜੰਮੇ, ਜੰਮ ਜੰਮ ਭਰੀ ਰਸੋਈ। ਸਾਰੇ ਮਾਂ ਵਰਗੇ ਪਿਓ ਵਰਗਾ ਨਾ ਕੋਈ, ਸਾਰੇ ਮਾਂ ਵਰਗੇ ਪਿਓ ਵਰਗਾ ਨਾ ਕੋਈ, ਸਾਰੇ ਮਾਂ ਵਰਗੇ ਪਿਓ ਵਰਗਾ ਨਾ ਕੋਈ, ਸਾਰੇ ਮਾਂ ਵਰਗੇ। ਵਰੇ ਦਿਨਾਂ ਤੋਂ ਫੇਰ ਤੀਆਂ ਤੀਜ ਦੀਆਂ, ਵਰੇ ਦਿਨਾਂ ਤੋਂ ਫੇਰ ਤੀਆਂ ਤੀਜ ਦੀਆਂ, ਵਰੇ ਦਿਨਾਂ ਤੋਂ ਫੇਰ ਤੀਆਂ ਤੀਜ ਦੀਆਂ, ਵਰੇ ਦਿਨਾਂ ਤੋਂ ਫੇਰ।
ਮੈਂ ਬੋਲੀ ਤੂੰ ਹਾਣੀਆਂ ਟਾਹਲੀ ਤੇ, ਘੁੱਗੀ ਕਰੇ ਕੂੰ ਕੂੰ ਹਾਣੀਆਂ ਟਾਹਲੀ ਤੇ, ਘੁੱਗੀ ਕਰੇ ਕੂੰ ਕੂੰ ਹਾਣੀਆਂ ਟਾਹਲੀ ਤੇ।
ਮੈਂ ਤੇ ਜਠਾਣੀ ਦੋਨੇ ਤੀਰਥਾਂ ਨੂੰ ਚੱਲੀਆਂ, ਜਦੋਂ ਗੱਡੀ ਦਾ ਸਿਗਨਲ ਹੋਣ ਲੱਗਿਆ, ਜੇਠ ਮਾਰ ਕੇ ਦੋ ਹੱਥੜਾ ਰੋਣ ਲੱਗਿਆ। ਲੋਕਾਂ ਨੇ ਪੀਤੀ ਤੁਪਕਾ ਤੁਪਕਾ, ਮੈਂ ਤਾਂ ਪੀਤੀ ਬਾਟੇ ਨਾਲ। ਚੜ੍ਹ ਗਈ ਓਏ ਸ਼ਰਾਟੇ ਨਾਲ, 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 ਚੜ੍ਹ ਗਈ ਓਏ ਸ਼ਰਾਟੇ ਨਾਲ। ਮੈਨੂੰ ਤਾਂ ਕਹਿੰਦਾ ਸੂਟ ਨਹੀਂ ਪਾਉਂਦੀ, ਮੈਨੂੰ ਤਾਂ ਕਹਿੰਦਾ ਸੂਟ ਨਹੀਂ ਪਾਉਂਦੀ, ਮੈਂ ਪਾ ਲਿਆ ਸਿਰ ਦਈ।
ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੀ ਪਈ।
ਮੈਂ ਕਿਹਾ ਮੈਂ ਕਿਹੜਾ ਤਾੜੀਆਂ ਬਜਾ ਸਕਦੀ ਮੇਰੇ ਹੱਥ 'ਚ।
ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੀ ਪਈ। ਛੜਿਆਂ ਦੇ ਵਿਹੜੇ ਜਦੋਂ ਅੱਗ ਲੈਣ ਆਏਂਗੀ, ਛੜਿਆਂ ਦੇ ਵਿਹੜੇ ਜਦੋਂ ਅੱਗ ਲੈਣ ਆਏਂਗੀ, ਅਸੀਂ ਵੀ ਕਾਲਜਾ ਠਾਰਾਂਗੇ, ਤੇਰੀ ਚੱਪਣੀ ਵਗਾ ਕੇ ਮਾਰਾਂਗੇ, ਤੇਰੀ ਚੱਪਣੀ ਵਗਾ ਕੇ।
King fight.
ਮੈਨੂੰ ਤਾਂ ਕਹਿੰਦਾ ਪੇਕੇ ਨੀ ਜਾਂਦੀ, ਮੈਨੂੰ ਤਾਂ ਕਹਿੰਦਾ ਪੇਕੇ ਨੀ। ਜਦ ਮੈਂ ਤੁਰ ਗਈ ਪੇਕੇ, ਜੈ ਵੱਟ ਜੱਟ ਰਚਨਾ ਰੂੜੀ ਚੜ ਚੜ ਵੇਖੇ, ਜੈ ਵੱਟ ਜੱਟ
ਰਚਨਾ ਰੂੜੀ ਚੜ ਚੜ ਵੇਖੇ, ਜੈ ਵੱਟ ਜੱਟ ਰਚਨਾ ਰੂੜੀ ਚੜ ਚੜ ਵੇਖੇ।
ਮੋਰ ਵੇ ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਤੋਰ ਵੇ, ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ
ਨੱਚੋ ਨਾ। ਅੱਛਾ, ਇਸ ਤਰ੍ਹਾਂ ਕਰੋ। ਲਹਿੰਗਾ ਪਹਿਨ ਕੇ ਆਉਂਦਾ ਉਹ ਲਹਿੰਗਾ ਸੂਟ। ਹਾਂ।
ਨੱਚੇ ਨਾ ਜਾਵੇ ਭਾਰੇ ਕੱਦ
ਦੀਦੀ, ਸੂਟ ਕਿੰਨਾ ਸੋਹਣਾ ਨਾ, ਪਿੰਕ ਕਲਰ ਦਾ, ਪਿੰਕ ਕਲਰ ਦਾ ਲਾਈਟ ਸ਼ੇਡ, ਮਜੰਟਾ ਪਿੰਕ ਆ, ਚੁੱਪ ਕਰ, ਲਾਈਟ ਮਜੰਟਾ।
ਗੜਵਾ ਚਾਂਦੀ ਦਾ ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ ਵੇ ਲੱਕ ਹਿੱਲੇ ਮਜਾਜਣ
ਲੈ ਦੇ ਜਾਂਦੀ ਦਾ ਵੇ
ਲੱਕ ਹਿੱਲੇ ਮਜਾਜਣ ਜਾਂਦੀ।
ਨੀ ਕੁੜੀਏ ਕਾਂਟੇ ਵਾਲ ਕਾਂਟੇ ਤੇ ਲਵਾਂਗੇ, ਅੱਖ ਮਾਰ ਕੇ ਮਿਲਾ
ਜਾ ਨਾਚ ਜਾਨ ਕਿਸੇ ਨਾਚ ਮੈਂ ਫਿਰ ਮੈਂ ਨਾਨਕਿਆਂ ਦੇ ਵਿੱਚ ਆ ਕੇ।
ਮਾਰ ਕੇ ਮਿਲਾ ਜਾ ਪਾ ਲਵਾਂਗੇ ਨੀ ਅੱਖ।
ਓਏ ਬੱਲੇ ਓਏ ਸ਼ਾਵਾ, ਓਏ ਬੱਲੇ ਓਏ ਸ਼ਾਵਾ ਸ਼ਾਵਾ ਸ਼ਾਵਾ।
ਘਰਾਂ ਤੋਂ ਚੱਲ ਕੇ ਆ ਗਏ, ਭਰਿਆ ਪਿਆ ਬਨੇਰਾ, ਤੈਨੂੰ ਧੁੱਪ ਲੱਗਦੀ, ਸੜੇ ਕਾਲਜਾ
ਮੇਰਾ, ਤੈਨੂੰ ਧੁੱਪ ਲੱਗਦੀ, ਸੜੇ ਕਾਲਜਾ ਮੇਰਾ, ਤੈਨੂੰ ਧੁੱਪ ਲੱਗਦੀ, ਸੜੇ ਕਾਲਜਾ ਮੇਰਾ, ਤੈਨੂੰ ਧੁੱਪ ਲੱਗਦੀ। ਤਾਨ ਛਤਰੀ ਵੇ ਜਿਹੜੀ ਲੰਡਨੋਂ ਮੰਗਾਈ।
ਤੇ ਬੋਲੀ ਖਾਲੀ ਨਾ ਜਾਣ ਦਿਓ, ਨੱਚੋ ਨਾਲ ਨਾਲ ਆਏ ਨਹੀਂ।
ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਗਾ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਬੋਲੀਆਂ ਪਾ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ। ਭਰਿਆ ਪਿਆ ਬਨੇਰਾ ਨੀ ਜੇ ਤੈਨੂੰ ਧੁੱਪ ਲੱਗਦੀ, ਲੈ ਲੈ ਚਾਦਰਾ ਮੇਰਾ ਨੀ ਜੇ ਤੈਨੂੰ ਧੁੱਪ ਲੱਗਦੀ, ਲੈ ਲੈ ਚਾਦਰਾ ਮੇਰਾ ਨੀ ਜੇ ਤੈਨੂੰ ਧੁੱਪ ਲੱਗਦੀ, ਲੈ ਲੈ ਚਾਦਰਾ ਮੇਰਾ ਨੀ ਜੇ ਤੈਨੂੰ ਧੁੱਪ ਲੱਗਦੀ। ਤਾਨ ਛਤਰੀ ਵੇ ਜਿਹੜੀ ਲੰਡਨੋਂ ਮੰਗਾਈ ਐ, ਖਾ ਲਾ ਰੋਟੀ ਵੇ ਜਿਹੜੀ ਭਾਬੋ ਨੇ ਪਕਾਈ ਐ, ਖਾ ਲਾ ਰੋਟੀ ਵੇ ਜਿਹੜੀ ਭਾਬੋ ਨੇ ਪਕਾਈ ਐ। ਸਾਰੇ ਤਾਂ ਗਹਿਣੇ ਮੇਰੇ
ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਉਹਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ,
ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ।
ਬਹਿ ਜਾ ਮੇਰੇ ਸਾਈਕਲ ਤੇ, ਟੱਲੀਆਂ ਵਜਾਉਂਦਾ ਆਊਂ ਨੀ, ਬਹਿ ਜਾ ਮੇਰੇ ਸਾਈਕਲ ਤੇ, ਟੱਲੀਆਂ ਵਜਾਉਂਦਾ ਆਊਂ ਨੀ, ਬਹਿ ਜਾ ਮੇਰੇ ਸਾਈਕਲ ਤੇ। ਤੇਰੇ ਸੋਹਣੇ ਸੋਹਣੇ ਨੈਣ ਗੱਲਾਂ ਦਿਲ ਦੀਆਂ ਕਹਿਣ, ਤੇਰੇ ਸੋਹਣੇ ਸੋਹਣੇ ਨੈਣ ਗੱਲਾਂ ਦਿਲ ਦੀਆਂ ਕਹਿਣ। ਤੇਰੀ ਚੜ੍ਹਦੀ ਜਵਾਨੀ ਜਾਦੂ ਜਿਹਾ ਕਰਦੀ, ਚੁੰਨੀ ਲੈਣੀ ਐ ਚੰਨਾ ਵੇ ਤੇਰੀ ਪੱਗ ਵਰਗੀ, ਚੁੰਨੀ ਲੈਣੀ ਐ ਚੰਨਾ ਵੇ ਤੇਰੀ ਪੱਗ ਵਰਗੀ, ਚੁੰਨੀ ਲੈਣੀ ਐ ਚੰਨਾ ਵੇ ਤੇਰੀ।
ਨੀ ਬੜਾ ਪਾਪੀ, ਨਾਲੇ ਮਾਰੇ ਅੱਖੀਆਂ, ਨਾਲੇ ਅੱਖ ਚਾਰਤੀ। ਨੀ ਉਹ ਸ਼ਹਿਰ ਗਿਆ, ਨੀ ਉਹ ਕੱਜਲ ਲਿਆਇਆ, ਨੀ ਉਹ ਮੈਨੂੰ ਕਹਿੰਦਾ, ਕੱਜਲ ਪਾ ਚਾਚੀ ਨੀ ਅੱਖ
ਬੱਲੇ। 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 ਮਲਾ ਚਾਚੀ, ਕੱਜਲ ਪਾ ਚਾਚੀ ਨੀ ਅੱਖ ਮਲਾ ਚਾਚੀ, ਕੱਜਲ ਪਾ ਚਾਚੀ ਨੀ ਅੱਖ ਮਲਾ ਚਾਚੀ। ਨਾ ਲੈ ਜਾਊਗਾ ਕੋਈ ਬੂਝੜ ਜਾ ਜੱਟ ਲੈ ਜਾਊਗਾ, ਕੋਈ ਬੂਝੜ ਜਾ ਜੱਟ ਲੈ ਜਾਊਗਾ।
ਵੀਰ ਮੇਰੇ ਨੇ ਕੁੜਤੀ ਦਿੱਤੀ, ਭਾਬੋ ਨੇ ਫੁਲਕਾਰੀ। ਵੀਰ ਮੇਰੇ ਨੇ ਕੁੜਤੀ ਦਿੱਤੀ, ਭਾਬੋ ਨੇ ਫੁਲਕਾਰੀ। ਨੀ ਜਗ ਜੀ ਭਾਬੋ ਲੱਗੇ ਜਾਨ ਤੋਂ ਪਿਆਰੀ, ਨੀ ਜਗ ਜੀ ਭਾਬੋ ਲੱਗੇ ਜਾਨ ਤੋਂ ਪਿਆਰੀ।
ਚੁਬਾਰਾ ਭਾਂਤ ਭਾਂਤ ਦੀ ਇੱਟ ਲਵਾਈ, ਭਾਂਤ ਭਾਂਤ ਦਾ ਗਾਰਾ ਆਕੜ ਕਾਹਦੀ ਵੇ, ਐਡਾ ਫਿਰੇ ਕੁਆਰਾ ਆਕੜ ਕਾਹਦੀ ਵੇ, ਐਡਾ ਫਿਰੇ ਦੁਬਾਰਾ ਆਕੜ ਕਾਹਦੀ ਵੇ, ਐਡਾ ਫਿਰੇ ਕੁਆਰਾ।
ਕਦੇ ਹੱਸ ਵੇ ਮਨਾ, ਕਦੇ ਖੇਡ ਵੇ ਮਨਾ, ਇਸ ਜੱਗ ਤੇ ਨੀ ਆਉਣਾ ਫੇਰ ਵੇ ਮਨਾ, ਇਸ ਜੱਗ ਤੇ ਨੀ ਆਉਣਾ ਫੇਰ ਵੇ ਮਨਾ, ਇਸ ਜੱਗ ਤੇ ਨੀ ਆਉਣਾ। ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ ਨੀ ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ, ਨੀ ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ, ਨੀ ਬੋਲੀ ਮੈਂ ਪਾਵਾਂ। ਮੇਰੀ ਤਾਂ ਜੀਜਾ ਮੁੰਦਰੀ ਗਵਾਚੀ, ਮੇਰੀ ਤਾਂ ਜੀਜਾ ਮੁੰਦਰੀ ਗਵਾਚੀ, ਤੇਰੀ ਗਵਾਚੀ ਗਾਂ ਵੇ, ਚੱਲ ਲੱਭਣ ਚੱਲੀਏ ਘਰ ਛਤਰੀ ਦੀ ਛਾਂ ਵੇ, ਚੱਲ ਲੱਭਣ ਚੱਲੀਏ ਘਰ ਛਤਰੀ ਦੀ ਛਾਂ ਵੇ, ਚੱਲ ਲੱਭਣ ਚੱਲੀਏ। ਭਾਬੀ ਅੰਬ ਦਾ ਬੂਟਾ ਮੈਂ ਕੇਲਾ ਬਣ ਜਾਵਾਂ, ਨੀ ਝੁਕ ਝੁਕ ਤੇਰੇ ਨਾਲ ਜੇ ਲੱਗ ਜਾਂ, ਝੁਕ ਝੁਕ ਤੇਰੇ ਨਾਲ ਜੇ ਲੱਗ ਜਾ, ਰਤਾ ਫਰਕ ਨਾ ਪਾਵਾਂ ਤੇਰੀ ਫੋਟੋ ਤੇ, ਬਹਿ ਕੇ ਜੀ ਪਰਚਾਵਾਂ ਤੇਰੀ ਫੋਟੋ ਤੇ।
ਲੋਕਰਾਂ ਤੋਂ ਚੱਲ ਕੇ ਆ ਗਏ, ਭਰਿਆ ਪਿਆ ਬਨੇਰਾ, ਤੈਨੂੰ ਧੁੱਪ ਲੱਗਦੀ, ਸੜੇ ਕਾਲਜਾ ਮੇਰਾ
ਮੇਰਾ ਤੈਨੂੰ ਧੁੱਪ ਲੱਗਦੀ, ਸੜੇ ਕਾਲਜਾ ਮੇਰਾ ਤੈਨੂੰ ਧੁੱਪ ਲੱਗਦੀ, ਸੜੇ ਕਾਲਜਾ ਮੇਰਾ ਤੈਨੂੰ ਧੁੱਪ ਲੱਗਦੀ।
ਪਾਸ
ਤਾਨ ਛਤਰੀ ਵੇ ਜਿਹੜੀ ਲੰਡਨੋਂ ਮੰਗਾਈ ਐ, ਤਾਨ ਛਤਰੀ ਵੇ ਜਿਹੜੀ ਲੰਡਨੋਂ ਮੰਗਾਈ ਐ। ਸੌਣ ਮਹੀਨੇ ਮੀਂਹ ਪੈ ਜਾਂਦਾ, ਸੌਣ ਮਹੀਨੇ ਮੀਂਹ ਪੈ ਜਾਂਦਾ, ਗੋਡੇ ਗੋਡੇ ਘਾਹ, ਨੀ ਮੈਂ ਰਿੰਨੀਆਂ ਸੇਵੀਆਂ, ਕਮਲੇ ਨੂੰ ਚੜ੍ਹ ਗਿਆ ਚਾਅ, ਨੀ ਮੈਂ ਰਿੰਨੀਆਂ ਸੇਵੀਆਂ, ਕਮਲੇ ਨੂੰ ਚੜ੍ਹ ਗਿਆ ਚਾਅ, ਨੀ ਮੈਂ ਰਿੰਨੀਆਂ ਸੇਵੀਆਂ। ਛੰਨੇ ਉੱਤੇ ਛੰਨਾ ਛੰਨਾ ਭਰਿਆ ਅਚਾਰ ਦਾ, ਛੰਨੇ ਉੱਤੇ ਛੰਨਾ ਛੰਨਾ ਭਰਿਆ ਅਚਾਰ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਪਿਆਰ ਦਾ। ਸੌਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ।